ਸਾਬ ਦੀ ਜਿਹੜੀ ਯੋਧ ਨਸ਼ੇ ਵਿਰੁੱਧ ਐਂਟੀ ਡਰਗ ਕੈਂਪੇਨ ਹੈ ਉਹਦੇ ਵਿੱਚ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ 4 ਕਿਲੋ 83 ਗ੍ਰਾਮ ਮੈਥਫੈਟਾਮਾਈਨ ਜਿਹੜੀ ਆਈਸ ਜਿਹਨੂੰ ਕਹਿੰਦੇ ਆ ਹੋਰ ਰਿਕਵਰ ਹੋਈ ਹੈ ਤੇ 1 ਕੇਜੀ ਤੋਂ ਵੀ ਵੱਧ ਜਿਹੜੀ ਹੈ ਹੀਰੋਇਨ ਉਹ ਵੀ ਰਿਕਵਰ ਹੋਈ ਹੈ ਤਿੰਨ ਮੇਨ ਦੋਸ਼ੀ ਇੱਥੇ ਫੜੇ ਗਏ ਨੇ ਤੇ ਮੈਂ ਸਮਝਦਾ ਕਿਨਾ ਬਹੁਤ ਵੱਡੇ ਇੰਟਰਨੈਸ਼ਨਲ ਡਰਗ ਕਾਰਟਲ ਬਸਟ ਹੋਏ ਨੇ ਔਰ ਜਿਹੜੀ ਗੱਲ ਦੇਖਣ ਵਾਲੀ ਕਿ 50 ਗ੍ਰਾਮ ਦੇ ਉੱਤੇ ਮੈਟਾਫੈਟਾਮਾਈਨ ਜਿਹੜੀ ਹੈ ਉਹ ਕਮਰਸ਼ੀਅਲ ਮੰਨੀ ਜਾਂਦੀ ਹੈ ਤੇ ਜਿਹੜੀ ਹਿਰੋਇਨ ਹੈ ਉਹ 250 ਗ੍ਰਾਮ ਤੇ ਕਮਰਸ਼ੀਅਲ ਹੈ ਸੋ ਜੇ ਇਹਨੂੰ ਆਪਾਂ ਰੇਸ਼ੋ ਵਾਈਜ਼ ਦੇਖੀ ਤੇ ਤਕਰੀਬਨ 20 ਕਿ ਕੇਜੀ ਹਿਰੋਇਨ ਦੇ ਬਰਾਬਰ ਇਹ ਮੰਨੀ ਜਾ ਸਕਦੀ ਹੈ ਜਿਹੜੀ ਮੈਟਾਫੈਟਾਮਾਈਨ ਹੈ ਔਰ ਜਿਹੜੇ ਤਿੰਨੋਂ ਦੋਸ਼ੀ ਨੇ ਬਲਵਿੰਦਰ ਬਿੰਦਾ ਔਰ ਨਵਤੇਜ ਤੇ ਮਹਾਵੀਰ ਬਲਵਿੰਦਰ ਬਿੰਦ ਐਲੀਅਸ ਬਿੰਦਰ ਜਿਹੜਾ ਦਾਉਕੇ ਦਾ ਇਹਨੂੰ ਗੇਟ ਖੀਮਾ ਦੇ ਐਸ ਐਚਓ ਮਨਜੀਤ ਸਿੰਘ ਉਹਨਾਂ ਦੀ ਮਨਜੀਤ ਕੌਰ ਜੀ ਦੇ ਪਾਰਟੀ ਨੇ ਫੜਿਆ ਔਰ ਇਹ ਐਗਰੀਕਲਚਰ ਦਾ ਕੰਮ ਕਰਦਾ ਹੈ ਤਕਰੀਬਨ 25 ਸਾਲ ਦੀ ਇਹਦੀ ਉਮਰ ਹੈ ਔਰ ਜਿਹੜਾ ਨਫਤੇਜ ਹੈ ਉਹਨੂੰ ਐਂਟੀ ਗੈਂਗਸਟਰ ਆਪਰੇਸ਼ਨਸ ਹਲਦੇ ਇਨ ਚਾਰਜ ਬਲਵਿੰਦਰ ਸਿੰਘ ਉਹਨਾਂ ਦੀ ਪਾਰਟੀ ਨੇ ਫੜਿਆ ਨਫਤੇਜ ਸਿੰਘ ਦੀ ਜਿਹੜੀ ਆਪਣੀ ਜ਼ਮੀਨ ਹੈ ਉਹ ਵੀ ਤੇ ਪਿੰਡ ਜਿਹੜਾ ਦਾ ਮਹਾਵਾ ਉਹ ਅੰਮ੍ਰਿਤਸਰ ਰੂਰਲ ਚ ਪੈਂਦਾ ਉਹ ਵੀ ਪਾਕਿਸਤਾਨ ਬਾਰਡਰ ਦੇ ਨੇੜੇ ਹੈ। ਔਰ ਜਿਹੜੀ ਮੇਨ ਨੇ ਦੇ ਵਿੱਚ ਜਿਹੜੀ ਗੱਲ ਦੇਖਣ ਵਾਲੀ ਹੈ ਕਿ ਨਫਤੇ ਜਿਹੜਾ ਦੋਹਾ ਤੇ ਕਤਰ ਤੋਂ ਆਇਆ ਕੁਝ ਸਾਲ ਧੇਰ ਪਹਿਲਾਂ ਹੀ ਇੰਡੀਆ ਚ ਵਾਪਸ ਅੱਗੇ ਆਪਾਂ ਆਮ ਦੇਖਦੇ ਆਂ ਕਿ ਪਾਕਿਸਤਾਨ ਦੇ ਵਿੱਚ ਜਿਹੜੇ ਇਹਨਾਂ ਦੇ ਫੋਰਨ ਹੈਂਡਲਰਸ ਬੈਠੇ ਹੁੰਦੇ ਉਹਨਾਂ ਦੀ ਡਾਇਰੈਕਸ਼ਨ ਤੇ ਕੰਮ ਕਰਦੇ ਆ। ਇਹ ਜਿਹੜਾ 카ਰਟਲ ਹੈ ਜਿਹਨੂੰ ਨਵਤੇਜ ਸਿੰਘ ਹੈਡ ਕਰ ਰਿਹਾ ਸੀਗਾ ਇਹ ਸਾਰਾ ਕਤਰ ਦੋਹਾ ਤੋਂ ਹੀ ਚੱਲ ਰਿਹਾ ਜੀ ਵੀ ਉੱਥੇ ਹੀ ਕੰਟੈਕਟ ਹੈਗੇ ਉਹੀ ਇਹਨੂੰ ਅੱਗੇ ਡਾਇਰੈਕਸ਼ਨ ਦਿੰਦੇ ਆ ਔਰ ਉਹੀ ਸਾਰਾ ਜਿਹੜਾ ਫਾਈਨੈਂਸ਼ੀਅਲ ਤੇ ਦੂਜਾ ਐਂਗਲ ਹੈ ਉਹੀ ਚਲਾ ਰਹੇ ਨੇ ਉੱਤੇ ਅਸੀਂ ਕੰਮ ਕਰ ਰਹੇ ਆ ਔਰ ਜਿਹੜਾ ਬਲਵਿੰਦਰ ਬਿੰਦਰ ਹੈ ਇਹਦੀ ਆਪਣੀ 5 ਏਕੜ ਜ਼ਮੀਨ ਹੈ ਦਾਉਕੇ ਪਿੰਡ ਹੈ ਅਮਰਸਰ ਰੂਰਲ ਦਾ ਇਹ ਵੀ ਬਿਲਕੁਲ ਪਾਕ ਇੰਟਰਨੈਸ਼ਨਲ ਜਿਹੜੀ ਬਾਰਡਰ ਦੇ ਉੱਤੇ ਹੀ ਹੈ ਪਿੰਡ ਹੈਗਾ ਦੇ ਜਿਹੜੇ ਪਾਕਿਸਤਾਨ ਬੈਠੇ ਸਮਗਲਰ ਨੂੰ ਹੈਂਡਲ ਕਰ ਰਿਆ ਸੀ ਜਾਂ ਆਪਰੇਟ ਕਰ ਰਿਆ ਸੀ ਨਾਲ ਇਹਦੇ ਉਹ ਨਿਕਨੇਮਸੇ ਬਾਰ-ਬਾਰ ਚੇਂਜ ਕਰਦੇ ਸੀ ਵਰਚੁਅਲ ਨੰਬਰ ਸੇ ਜਿਵੇਂ ਕਿਸੇ ਵੀ ਟਾਈਮ ਕਿਸੇ ਦਾ ਨਾਮ ਭੋਲਾ ਕਹਿੰਦਾ ਅਗਲੀ ਵਾਰ ਦੂਜਾ ਕਹਿੰਦਾ ਉਹ ਤਾਂ ਕਿ ਡਿਟੈਕਸ਼ਨ ਨੂੰ ਅਵੋਇਡ ਕਰਨ ਵਾਸਤੇ ਇਸ ਤੋਂ ਲਾਵਾੜਾ ਮਹਾਵੀਰ ਸਿੰਘ ਹੈ ਇਹ ਤਰਨਤਨ ਦਾ ਰਹਿਣ ਵਾਲਾ ਇਹ ਤੋਂ ਇੱਕ 1 ਕਿਲੋ ਜੀ ਤੋਂ ਵੀ ਉੱਪਰ ਜਿਹੜੀ ਹੈ ਹਿਰੋਇਨ ਰਿਕਵਰ ਹੋਈ ਹੈ ਇਸ ਤੋਂ ਇਲਾਵਾ ਇੱਕ ਕਾਰ ਹੈ ਮੋਟਰਸਾਈਕਲ ਇੱਕ ਐਕਟਿਵਾ ਮੋਬਾਈਲ ਫੋਨ ਨੇ ਤੇ ਕੁਝ ਡਰਗ ਬਣੀ ਹੈ ਤਾਂ ਮੈਂ ਸਮਝਦਾ ਕਿ ਇਹਦੇ ਨਾਲ ਜਿਹੜੀ ਲੇਟੈਸਟ ਟ੍ਰੈਂਡ ਜਿਹੜਾ ਸਾਨੂੰ ਦੇਖਣ ਚ ਆ ਰਿਹਾ ਕਿ ਜਿਹੜੇ ਬੈਕ ਟੂ ਬੈਕ ਦੋ ਵੱਡੇ ਹਾਲ ਹੋਏ ਐ 2 ਕਿਲੋ ਜੀ ਈਚ ਦੇ ਉਹ ਵੀ ਪਲੱਸ ਉਹ ਮੈਨੂੰ ਇਹ ਲੱਗ ਰਿਹਾ ਕਿ ਹੀਰੋਇਨ ਦੀ ਜਗ੍ਹਾ ਮੈਟਾਫੇਟਾਮਾਈਨ ਕਿਉਂਕਿ ਇਹ ਲੈਬ ਚ ਬਣਦੀ ਹੈ ਸਿੰਥੈਟਿਕ ਬਣੀ ਗਈ ਹੈ ਤੇ ਇਹਦਾ ਜਿਹੜਾ ਕਿਕ ਵੀ ਹੈਗੀ ਹੈ ਇਹ ਕਾਫੀ ਉਹ ਮਤਲਬ ਉਹਨਾਂ ਨੂੰ ਵੱਧ ਸਮਝਦੇ ਹੈ ਲੋਕ ਇਹਨੂੰ ਜਿਹੜੇ ਸੇਵਨ ਕਰਦੇ ਹੈ ਉਸ ਕਰਕੇ ਇਹਨੂੰ ਜਿਆਦਾ ਪੋਪੂਲਰ ਕੀਤਾ ਜਾ ਰਿਹਾ ਐਜ਼ ਅ ਸਬਸਟੀਟਿਊਟ ਟੂ ਹੀਰੋਇਨ ਇਹ ਚ ਪਹਿਲਾਂ ਵੀ ਆਪਣੀ ਗੱਲ ਹੋਈ ਹੈ ਵੀ ਜਿਵੇਂ ਅਫਗਾਨਿਸਤਾਨ ਦੇ ਵਿੱਚ ਜਦੋਂ ਦੀ ਸਰਕਾਰ ਚੇਂਜ ਹੋਈ ਹੈ ਤੇ ਸ਼ਾਇਦ ओपीएम ਦੀ ਖੇਤੀ ਤੇ ਬਾਕੀ ਚੀਜ਼ਾਂ ਦੇ ਉੱਤੇ ਉਹਨਾਂ ਨੇ ਰੋਕ ਲਾਈ ਹੈ ਸ਼ਾਇਦ ਉਹਦਾ ਹੀ ਨਤੀਜਾ ਕਿ ਜਿਹੜੀ ਲੈਬ ਵਿੱਚ ਤਿਆਰ ਕੀਤੀ ਗਈ ਮੈਟਾਫੈਟਾਮਾਈਨ ਹੈ ਉਹਨੂੰ ਜ਼ਿਆਦਾ ਪੁਸ਼ਣ ਕੀਤਾ ਜਾ ਰਿਹਾ ਹੈ ਇਹ ਸਾਰੀਆਂ ਕਨਸਾਈਨਮੈਂਟਸ ਜਿਹੜੀਆਂ ਡਰੱਗ ਦੀਆਂ ਹੈਗੀਆਂ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਭੇਜੀਆਂ ਗਈਆਂ ਹਨ ਔਰ ਇਹ ਮੁਲਜ਼ਮਾਂ ਵੱਲੋਂ ਇਹਨਾਂ ਨੂੰ ਪ੍ਰੀ ਡੈਸਟਿਨ ਲొਕੇਸ਼ਨ ਤੇ ਔਰ ਸੋਸ਼ਲ ਮੀਡੀਆ ਪਲੈਟਫਾਰਮਸ ਦੇ ਰੇ ਇਹਨਾਂ ਦੇ ਵਰਚੁਅਲ ਨੰਬਰਸ ਰਾਹੀਂ ਸੰਪਰਕ ਕਰਕੇ ਕੋਆਰਡੀਨੇਟਸ ਭੇਜ ਕੇ ਉੱਥੇ ਡਰਾਪਿੰਗ ਕਰਕੇ ਉੱਥੋਂ ਪਿਕਅਪਸ ਹੋਏ ਆ। ਤੋਂ ਇੱਥੇ ਅੱਗੇ ਵੀ ਅਜੇ ਕੰਮ ਚੱਲ ਰਿਹਾ ਹੈ। ਤੋਂ ਮੈਂ ਇਹਦੇ ਸਾਰੇ ਜਿਹੜਾ ਆਪਰੇਸ਼ਨਸ ਨੇ ਐਡੇ ਵਡੇ ਜਿਹੜੇ 카ਟਲਸ ਉਬਸਟ ਕੀਤੇ ਗਏ ਨੇ, ਡਿਸਪੈਂਟਲ ਕੀਤੇ ਗਏ ਨੇ। ਡੀਸੀਪੀ ਰਵਿੰਦਰਪਾਲ ਜੀ, ਐਡੀਸੀਪੀ 1 ਸਾਡੇ ਵਿਸ਼ਾਲਜੀਤ ਜੀ, ਜਸਪਾਲ ਐਸੀਪੀ ਸੈਂਟਰਲ, ਜਗਵਿੰਦਰ ਸਿੰਘ ਐਸੀਪੀ ਇਨਵੈਸਟੀਗੇਸ਼ਨ ACP ਹਰਮਿੰਦਰ ਸਿੰਘ ਸਾਡੇ ਇਨਵੈਸਟੀਗੇਸ਼ਨ ਦੇ ਜਿਹੜੇ ਸੁਪਰਵਾਈਜ਼ ਕਰਦੇ ਨੇ ਤੇ ਇਨਸਪੈਕਟਰ ਮਨਜੀਤ ਕੌਰ ਐਸਐਚਓ ਗੇਟਾ ਕੀਮਾ ਤੇ ਉਹਨਾਂ ਦੀ ਟੀਮ ਤੇ ਐਸਆਈ ਬਲਵਿੰਦਰ ਸਿੰਘ ਐਂਟੀ ਗੈਂਗਸਟਰ ਜਿਹੜਾ ਆਪਰੇਸ਼ਨ ਸੈੱਲ ਆ ਸਾਡਾ ਉਹਦੇ ਇੰਚਾਰਜ ਤੇ ਉਹਨਾਂ ਦੀ ਟੀਮ ਤੋਂ ਮੈਂ ਇਹਨਾਂ ਨੂੰ ਦਿਲੀ ਮੁਬਾਰਕਬਾਦ ਵੀ ਦਿਨਾ ਕਿ ਬਹੁਤ ਹੀ ਵਧੀਆ ਇੰਟੈਲੀਜੈਂਸ ਬੇਸਡ ਜਿਹੜਾ ਆਪਰੇਸ਼ਨ ਹੈ ਇਹਨੂੰ ਅੰਜਾਮ ਦਿੱਤਾ ਔਰ ਇਹ ਬ੍ਰਾਟ ਭੱਟੀ ਮਾਤਰਾ ਦੇ ਵਿੱਚ ਜਿਹੜਾ ਕਿ ਸਾਡੇ ਏ ਮੁਲਕ ਨੂੰ ਵੀ ਤੇ ਸਾਡੀ ਸਟੇਟ ਨੂੰ ਵੀ ਜਿਹੜੀ ਹੈ ਉਹ ਨੈਸ਼ਨਲ ਉਹ ਪ੍ਰਭਾਵਿਤ ਕਰਨ ਦੀ ਜਿਹੜੀ ਕੋਸ਼ਿਸ਼ ਹੈ ਵੱਡੀ ਉਹ ناکਾਮਯਾਬ ਰਹੀ ਹੈ ਚਾਹੇ ਉਹ ਗੁਆਂਡੀ ਮੁਲਕ ਹੈ ਚਾਹੇ ਉਹ ਮਿਡਲ ਈਸਟ ਬੈਠੇ ਲੋਕ ਨੇ ਜੋ ਕਿ ਗੁਆਂਡੀ ਬੁਲਕ ਦੇ ਥਰੂ ਹੀ ਜਿਹੜੀ ਹੈ ਉਸ਼ਣ ਕੀਤੀ ਜਾਂਦੀ ਹੈ ਮਿਲ ਕੇ ਕੰਮ ਕਰਦੇ ਬਿਲਕੁਲ ਜੀ ਬਿਲਕੁਲ ਅਸੀਂ ਪਹਿਲਾਂ ਜਦੋਂ ਇਸ ਕੇਸ ਦੇ ਵਿੱਚ ਜੇ ਆਪਾਂ ਬਲਵਿੰਦਰ ਪਿੰਦਰ ਦੀ ਗੱਲ ਕਰੀ 35 ਗ੍ਰਾਮ ਆਇਸ ਤੋਂ ਬਾਅਦ ਅੱਗੇ ਤੋਂ ਅੱਗੇ ਅਸੀਂ ਰਿਕਵਰੀਆਂ ਕੀਤੀਆਂ ਇਦਾਂ ਨਵਤੇਜ ਤੋਂ ਵੀ ਪਹਿਲਾਂ 40 ਗ੍ਰਾਮ ਮੈਟਾਫੈਟਾਮਾਈਨ ਆਇਸ ਰਿਕਵਰ ਹੋਈ ਤੇ ਉਹਨੂੰ ਫਿਰ ਬੜਾ ਪ੍ਰੋਫੈਸ਼ਨਲ ਟੰਗਣਾ ਇਨਵੈਸਟੀਗੇਟ ਕਰਕੇ ਤੇ ਇਹ ਵਟੀਆਂ ਰਿਕਵਰੀਆਂ ਨੂੰ ਅੰਜਾਮ ਦਿੱਤਾ ਗਿਆ ਫਿਰ ਇਹਨਾਂ ਦੀ ਕਿਸਾੜੀ ਕਿੱਥੇ ਹੈ ਅਲੱਗ-ਅਲੱਗ ਜਗ੍ਹਾ ਤੋਂ ਹੈ ਜੀ ਜਿਹੜਾ ਬਲਵਿੰਦਰ ਪਿੰਦਰ ਹੈ ਇਹ ਏਟੀਕੇ ਮਦੇ ਏਰੀਆ ਚੋਂ ਹੈ ਜੀ ਨਵਤੇਜ ਸਿੰਘ ਜੜਾ ਮਹਾਵੇ ਵਾਲਾ ਇਹ ਛਾਟ ਏਰੀਆ ਚ ਐਂਟੀ ਗੈਂਗਸਟਰ ਆਪਰੇਸ਼ਨ ਸੈਲ ਵੱਲੋਂ ਤੇ ਗੇਟ ਕੀ ਮਾ ਏਰੀਆ ਚ ਮਹਾਬੀਰ ਸਿੰਘ ਦੀ ਰਿਕਵਰੀ ਹੋਈ ਸਰ ਆਈਸੋਟ੍ਰਾਫਿਕ ਜਰਾਤ ਨੂੰ ਸਪਲਾਈ ਕਿੱਥੇ ਕੀਤੀ ਜਾਂਦੀ ਸੀ ਉਹ ਸਾਰਾ ਅਸੀਂ ਦੇਖ ਰਹੇ ਜੀ ਇਹਨਾਂ ਦੇ ਕਾਫੀ ਵਿੱਚ ਕੰਟੈਕਟ ਨਿਕਲ ਕੇ ਆਏ ਨੇ ਉਹਨਾਂ ਤੇ ਕੰਮ ਕੀਤਾ ਜਾ ਰਿਹਾ ਸਰ ਮੈਕਸਿਮਮ ਕੇਸਾਂ ਦੇ ਵਿੱਚ ਸਪਲਾਇਰ ਬੜੇ ਜਾਂਦੇ ਇੱਕ ਵਾਰੀ ਚੇਨ ਬ੍ਰੇਕ ਹੋ ਜਾਂਦੀ ਹੈ ਪਰ ਕੋਈ ਦੂਸਰਾ ਬੰਦਾ ਪੁਆਇੰਟ ਕਰਕੇ ਚੇਨ ਫਿਰ ਤੋਂ ਸ਼ੁਰੂ ਹੋ ਜਾਂਦੀ ਹੈ ਇਹ ਜੇ ਨੂੰ ਪੂਰੀ ਤਰ੍ਹਾਂ ਖਤਮ ਕਰਦੇ ਨੀ ਕਰ ਸਕਦਾ ਕੋਈ ਕੀਤਾ ਜਾ ਰਿਹਾ ਦੋਸਤ ਦੇਖੋ ਪੂਰਾ ਸੀਦਾ ਤੁਹਾਡੇ ਸਾਹਮਣੇ ਹੈ ਇੰਨੇ ਮਤਲਬ ਮੈਕਸਿਮਮ ਅਰੈਸ ਜਿਹੜੀਆਂ ਹੈ ਡਰੱਗ ਫਰੰਟ ਤੇ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਕੀਤੀਆਂ ਗਈਆਂ ਇਸ ਤੋਂ ਇਲਾਵਾ ਜਿਹੜੇ ਵੱਡੀਆਂ ਕਮਰਸ਼ੀਅਲ ਕੁਆਂਟੀਟੀ ਦੀਆਂ ਰਿਕਵਰੀਆਂ ਉਹ ਵੀ ਇੱਥੇ ਹੋਈਆਂ ਨੇ ਬਟ ਪ੍ਰੋਬਲਮ ਇਹ ਹੈ ਕਿ ਫੋਰਨ ਬੇਸ ਜਿੱਥੇ ਇੰਟਰਨੈਸ਼ਨਲ ਲੈਵਲ ਦੀ ਗੱਲ ਆ ਜਾਂਦੀ ਹੈ ਉਹਨਾਂ ਨੂੰ ਉੱਥੇ ਤੱਕ ਪੂਰਾ मतलब ਜਿਹੜਾ ਲੀਗਲ ਉਹਨਾਂ ਤੇ ਦਬਾਅ ਨਹੀਂ ਬਣਦਾ ਪ੍ਰਭਾਵ ਨਹੀਂ ਬਣਦਾ ਕਿਉਂਕਿ ਬਾਹਰ ਬੈਠੇ ਆ ਸੋ ਉਹਦੇ ਤੇ ਵੀ ਅਸੀਂ ਕੰਮ ਕਰ ਰਹੇ ਐਕਸਟਰਡੀਸ਼ਨ ਰੈਡ ਕਾਰਨਰ ਨੋਟਿਸ ਉਹ ਸਭ ਚੀਜ਼ਾਂ ਦੇ ਉੱਤੇ ਕੰਮ ਕੀਤਾ ਜਾ ਰਿਹਾ ਜਿਹੜੇ ਜਿਹੜੇ ਮੁਲਕ ਨਾਲ ਆਪਣੀ ਟ੍ਰੀਟੀ ਆ ਉੱਥੋਂ ਅਸੀਂ ਲਿਆ ਰਹੇ ਉਹਨਾਂ ਨੂੰ ਵਾਪਸ ਕਿਉਂਕਿ ਨਾਮਜ਼ਦ ਕੀਤੇ ਜਾਂਦੇ ਆ ਔਰ ਉਹਨਾਂ ਨੂੰ ਪੀਓ ਘਰਾੜ ਦਿੱਤਾ ਜਾਂਦਾ ਸਰੇ ਤਸਫੀਕ ਕਿਤੇ ਹੋ ਰਹੀ ਹੈ ਜੀ ਜਿੰਨੇ ਵੀ ਇੱਕ ਪਰਮਤ ਹੋਏ ਇਹਨਾਂ ਦੀ ਆਇਸ ਤੈਲਸ ਹੋ ਗਈਆਂ ਹਨ ਹੋਈ ਹੋ ਗਈ ਕਿਤੇ ਤਸਫੀਕ ਕਰਦੇ ਕਿਉਂ ਵੇਚਦੇ ਹੋ ਉਹ ਵਾਲ ਲਿੰਕ ਹੀ ਉਹੀ ਉਹੀ ਦੱਸ ਰਹੇ ਜੀ ਮੈਂ ਤੁਹਾਨੂੰ ਉਸ ਤੇ ਅਸੀਂ ਕੰਮ ਕਰ ਰਹੇ ਹਾਂ کافی ਬੰਦਿਆਂ ਦੀ ਲਿਸਟ ਸਾਹਮਣੇ ਆਈ ਹੈ ਉਹ ਤੇ ਵਰਕ ਹੋ ਜਾਏਗਾ ਆਲਰੇਡੀ ਚੱਲ ਰਿਹਾ ਆਪਰੇਸ਼ਨ ਥੈਂਕ ਯੂ ਜੀ